ਦੁਬਈ ਵਾਲੇ ਖਜੂਰਾਂ ਦੇ ਬਾਗ ਦੇ ਵਿੱਚ ਅੱਜ ਆਪਾਂ ਆਏ ਆ, ਪਰ ਮਿੱਤਰੋ ਦੁਬਈ ਨਹੀਂ ਹੈਗੇ, ਆਪਾਂ ਬਠਿੰਡੇ ਤੋਂ ਸਿਰਫ ਦੋ ਢਾਈ ਸੌ ਕਿਲੋਮੀਟਰ ਦੂਰ ਆਏ ਆ। ਆਪਾਂ ਖੜੇ ਆ ਇਸ ਵਕਤ ਵਿਜੇ ਨਗਰ ਦੇ ਵਿੱਚ, ਜ਼ਿਲ੍ਹਾ ਅਨੂਪਗੜ੍ਹ, ਰਾਜਸਥਾਨ ਦੇ ਵਿੱਚ, ਤੇ ਬਾਈ ਨਾਲ ਆਪਾਂ ਮਿਲਵਾਉਣੇ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਠੀਕ ਠਾਕ ਹੋ ਬਾਈ ਜੀ?
ਵਧੀਆ ਬਾਈ, ਫਸਟ ਕਲਾਸ।
ਬਾਈ ਜੀ ਪਹਿਲਾਂ ਤਾਂ ਆਪਣਾ ਨਾਮ ਤੇ ਆਪਣੇ ਫਾਰਮ ਦਾ ਨਾਮ ਦੱਸਿਓ ਜੀ।
ਬਾਈ ਮੇਰਾ ਨਾਮ ਮਨਮੀਤ ਸਿੰਘ ਹੈ ਤੇ ਮੇਰੇ ਫਾਰਮ ਦਾ ਨਾਮ ਹੈ ਦਸ਼ਮੇਸ਼ ਫਾਰਮ।
ਤੇ ਇਹ
ਇਹ ਹੈਗਾ ਪੰਜ ਬੀ ਐਲ ਐਮ ਪਿੰਡ ਦਾ ਨਾਮ ਪੰਜ ਬੀ ਐਲ ਐਮ ਹੈ ਤੇ ਸਾਡਾ ਟਾਊਨ ਹੈ ਸ਼੍ਰੀ ਵਿਜੇਨਗਰ, ਜ਼ਿਲ੍ਹਾ ਆਪਣਾ ਆ ਗਿਆ ਅਨੂਪਗੜ੍ਹ।
ਪਿੰਡ ਦਾ ਨਾਮ ਅਨੂਪਗੜ੍ਹ।
ਹੂੰ
ਤੇ ਇਹ ਜਿਹੜੇ ਖਜੂਰ ਹੈ ਜੀ, ਇਹ ਦੁਬਈ ਵਾਲੇ ਖਜੂਰ ਹੈਗੇ?
ਦੁਬਈ ਵਾਲੇ ਖਜੂਰੇ ਭਾਜੀ।
ਤੇ ਉੱਥੋਂ ਫਿਰ ਇੱਥੇ ਲਿਆਉਣ ਦਾ ਕਿਵੇਂ ਪ੍ਰੋਸੈਸ ਬਣਿਆ ਵੀ ਇੱਥੇ ਵੀ ਹੋ ਸਕਦੇ ਆ ਇਹ?
ਇਹ ਤਾਂ ਭਾਜੀ ਗੌਰਮੈਂਟ ਦਾ ਹਿੱਲਾ ਸੀਗਾ ਤੇ ਦੋ ਹਜ਼ਾਰ ਦਸ 'ਚ ਸਬਸਿਡੀ ਆਈ ਸੀਗੀ ਤੇ ਉਦੋਂ ਉਸ ਟਾਈਮ ਅਸੀਂ ਫਿਰ ਇਹਦਾ ਪਲਾਨ ਕਰਿਆ ਸੀਗਾ।
ਹਾਂਜੀ ਹਾਂਜੀ। ਤੇ ਇਹ ਕਿੰਨੇ ਜਗ੍ਹਾ ਦੇ ਵਿੱਚ ਹੈ ਜੀ ਫਾਰਮ ਤੁਹਾਡਾ?
ਇਹ ਸਾਡੇ ਕੋਲ ਚਾਰ ਕਿੱਲੇ ਲੈ ਲਓ, ਕਿੱਲੇ ਲੈ ਲਓ ਵੀ ਸਾਡੇ ਪੰਜ ਕਨਾਲ ਦਾ ਕਿੱਲਾ ਹੋ ਗਿਆ।
ਵਿੱਘੇ ਜਾਂ ਕਿੱਲੇ? ਮਤਲਬ ਵਿੱਘੇ, ਵਿੱਘੇ ਕਹਿ ਲਈਏ ਨਾ ਆਪਾਂ, ਚਾਰ ਵਿੱਘਿਆਂ ਦੇ ਵਿੱਚ ਹੈ।
ਹਾਂ ਹਾਂਜੀ,
ਤੇ ਇਹ ਚਾਰ ਵਿੱਘਿਆਂ 'ਚ ਘੱਟੋ ਘੱਟ ਲਾਉਣਾ ਪੈਂਦਾ ਹੈ ਨਾ ਜੀ?
ਹਾਂ ਘੱਟੋ ਘੱਟ ਜੋ ਗੌਰਮੈਂਟ ਦਾ ਆਪਾਂ ਜਿਹੜੀ ਸਰਕਾਰੀ ਫਾਈਲ ਲਾਉਂਦੇ ਹਾਂ ਘੱਟੋ ਘੱਟ ਇੱਕ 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 ਏਕੜ ਦੀ ਲੱਗੂਗੀ।
ਤੇ ਇਹ ਤੁਸੀਂ ਕਿਹੜੇ ਸਾਲ 'ਚ ਲਾਇਆ ਜੀ ਬਾਗ?
ਬਾਈ ਆਪਾਂ ਦੋ ਹਜ਼ਾਰ ਦਸ 'ਚ।
ਦੋ ਹਜ਼ਾਰ ਦਸ ਦੇ ਵਿੱਚ।
ਹਾਂਜੀ,
ਤੇ ਕੀ ਤੁਹਾਡਾ ਵੈਸੇ ਨਤੀਜਾ ਕੀ ਨਿਕਲਿਆ ਵੀ ਕਾਮਯਾਬ ਹੈ ਜੀ ਇਹ?
ਪ੍ਰੋਪਰ ਕਾਮਯਾਬ ਹੈ, ਸ਼ਾਨਦਾਰ ਪ੍ਰੋਡਕਸ਼ਨ ਹੈ, ਪ੍ਰੋਡਕਸ਼ਨ 'ਚ ਕੋਈ ਕਮੀ ਨਹੀਂ ਗੀ, ਮਿਹਨਤ ਫੁੱਲ ਹੈ ਪੂਰੀ ਦੱਬ ਕੇ।
ਮਿਹਨਤ ਫੁੱਲ ਹੈ।
ਹਾਂ
ਅੱਛਾ, ਤੇ ਇਹਦੇ ਵਿੱਚ ਕਿੰਨੀਆਂ ਵੈਰਾਈਟੀਆਂ ਤੁਹਾਡੇ ਕੋਲ ਇਸ ਵਕਤ ਇਹਦੇ ਵਿੱਚ?
ਮੇਰੇ ਕੋਲ ਦੋ ਵੈਰਾਈਟੀ ਹੈ ਬਾਈ, ਦੋ ਵੈਰਾਈਟੀ ਆਪਣੇ ਕੋਲ।
ਅੱਛਾ, ਦੋ ਵੈਰਾਈਟੀਆਂ। ਕਿਹੜੀਆਂ ਕਿਹੜੀਆਂ ਜੀ?
ਇੱਕ ਤਾਂ ਹੈਗੀ ਬਰੀ ਜਿਹੜੀ ਪੀਲੀ ਖਜੂਰ ਆਉਂਦੀ ਹੈ, ਇੱਕ ਆ ਗਈ Khenaizi ਜਿਹੜੀ ਲਾਲ ਖਜੂਰ ਹੈ ਜਿਹਦੇ ਬੂਟੇ ਥੱਲੇ ਆਪਾਂ ਖੜੇ ਹਾਂ ਹੁਣ।
ਪੀਲੀ ਖਜੂਰ, ਠੀਕ ਹੈ ਜੀ, ਲਾਲ ਖਜੂਰ। ਅੱਛਾ ਅੱਛਾ, ਠੀਕ ਹੈ ਜੀ। ਤੇ ਇਹ ਬੂਟੇ ਜਿਵੇਂ ਇੱਧਰ ਬਾਈ ਦਿਖਾ ਵੀ ਦਿਓ ਹਨਾ, ਵੀ ਇਹ ਵਿੱਥ ਕਿੰਨੀ ਹੈ ਜੀ ਬੂਟੇ ਤੋਂ ਬੂਟੇ ਦੀ ਇਹਦੀ?
ਬਾਈ ਇਹ ਬੂਟੇ ਦਾ ਬੂਟਾ ਹੈਗਾ ਪੱਚੀ ਫੁੱਟ ਤੇ, ਤੇ ਲਾਈਨ ਟੂ ਲਾਈਨ ਵੀ ਪੱਚੀ ਫੁੱਟ ਤੇ।
ਅੱਛਾ, ਪੱਚੀ ਫੁੱਟ ਤੇ। ਅੱਛਾ, ਲਾਈਨ ਟੂ ਲਾਈਨ ਵੀ ਪੱਚੀ ਫੁੱਟ ਹੈ, ਠੀਕ ਹੈ।
ਹਾਂਜੀ,
ਤੇ ਇਹ ਮਤਲਬ ਵਿੱਘੇ 'ਚ ਕਿੰਨੇ ਕੁ ਬੂਟੇ ਲੱਗ ਜਾਂਦੇ ਆ?
ਆਈ ਲਗਭਗ ਛੱਤੀ ਪਲਾਂਟ ਲੱਗਣਗੇ ਆਪਣੇ ਸਮਝੋ।
ਠੀਕ ਹੈ। ਤੇ ਇਹ ਇੱਕ ਬੂਟੇ ਤੋਂ ਝਾੜ ਕਿੰਨਾ ਕੁ ਲੈਂਦਾ ਜੀ ਫਿਰ ਇਹ?
ਹੁਣ ਜਿਵੇਂ ਚੌਦਾਂ ਸਾਲ ਦਾ ਪਲਾਂਟ ਹੈ, ਚੌਦਾਂ ਸਾਲ ਦਾ ਮੇਰਾ ਬੂਟਾ ਹੋ ਗਿਆ, ਹੁਣ ਲਗਭਗ ਸਮਝੋ ਕਿ ਡੇਢ ਕੁਇੰਟਲ ਤੋਂ ਲੈ ਕੇ ਦੋ ਕੁਇੰਟਲ ਤੱਕ ਇੱਕ ਬੂਟਾ।
ਹਾਂਜੀ ਹਾਂਜੀ, ਇੱਕ ਬੂਟਾ। ਤੇ ਮਤਲਬ ਕਿੰਨਾ ਝਾੜ ਟੋਟਲ ਆਪਣਾ ਤੁਹਾਡੇ ਫਾਰਮ ਦਾ ਚਾਰ ਵਿੱਘਿਆਂ ਦਾ ਟੋਟਲ?
ਅਸੀਂ ਲਗਭਗ ਸਮਝੋ ਕਿ ਦੋ ਸੌ ਕੁਇੰਟਲ ਹੈ, ਸਵਾ ਦੋ ਸੌ ਕੁਇੰਟਲ।
ਦੋ ਸੌ ਕੁਇੰਟਲ। ਤੇ ਕੀ ਕਮਾਈ ਦਾ ਜੇ ਕਈ ਲੋਕ ਦਰਸ਼ਕ ਜਾਣਨਾ ਚਾਹੁੰਦੇ ਉਹਨਾਂ ਨੇ ਵੀ ਕੀ ਕਮਾਈ ਇਹਦੇ ਚੋਂ ਚਾਰਾਂ ਵਿੱਘਿਆਂ ਦੇ ਵਿੱਚ ਹੋ ਜਾਂਦੀ ਹੈ ਤੇ ਇਹਦੇ ਚੋਂ ਖਰਚਾ ਕਿੰਨਾ ਕੁ ਨਿਕਲ ਜਾਂਦਾ?
ਹਾਂ ਆਰਾਮ ਨਾਲ। ਨਹੀਂ ਕਮਾਈ ਵੀ ਖਰਚਾ ਤਾਂ ਦੇਖੋ, ਖਰਚਾ ਕਾਫੀ ਲੱਗਦਾ ਹੈ ਕਿਉਂਕਿ ਮਿਹਨਤ ਪੂਰੀ ਹੈ। ਫਿਰ ਪੋਲਨ ਦਾ ਪੰਗਾ ਹੈਗਾ, ਪੋਲਨ ਵੀ ਪਾਊਡਰ ਹੈ ਬੜਾ ਮਹਿੰਗਾ ਪੈਂਦਾ, ਉਹ ਵੀ ਅਸੀਂ ਮੰਗਵਾਉਂਦੇ ਹਾਂ, ਚੌਦਾਂ ਪੰਦਰਾਂ ਹਜ਼ਾਰ ਰੁਪਏ ਕਿੱਲੋ ਹੈ।
ਠੀਕ ਹੈ ਜੀ।
ਉਸ ਤੋਂ ਬਾਅਦ ਜਿਹੜੀ ਥੈਲੀ ਚੜਾਉਂਦੇ ਇਹ ਵੀ ਅਸੀਂ ਮੰਗਵਾਉਂਦੇ, ਇਹ ਵੀ ਇੱਥੋਂ ਮਿਲਦੀ ਨਹੀਂ, ਅਸੀਂ ਗੁਜਰਾਤ ਤੋਂ ਮੰਗਵਾਉਂਦੇ ਹਾਂ।
ਅੱਛਾ ਜੀ।
ਠੀਕ ਹੈ, ਥੈਲੀ ਦਾ ਵੀ ਸਾਈਜ਼ ਇਹ ਲਗਭਗ ਅਠਾਰਾਂ ਵੀਹ ਰੁਪਏ ਦੀ ਸਾਨੂੰ ਇੱਕ ਥੈਲੀ ਪੈਂਦੀ ਹੈ।
ਹਾਂਜੀ
ਠੀਕ ਹੈ, ਲਗਭਗ ਢਾਈ ਤਿੰਨ ਹਜ਼ਾਰ ਸਾਡੀ ਥੈਲੀ ਲੱਗਦੀ ਹੈ ਇੱਕ ਸੀਜ਼ਨ 'ਚ।
ਜੀ ਜੀ
ਠੀਕ ਹੈ, ਅਤੇ ਉਸ ਤੋਂ ਬਾਅਦ ਬੰਦੇ ਦਾ ਵੀ ਖਰਚਾ ਰਹਿੰਦਾ, ਖਰਚੇ ਤਾਂ ਹੁੰਦੇ ਹੁੰਦੇ ਆ। ਠੀਕ ਹੈ, ਬਾਕੀ ਠੀਕ ਹੈ ਇਨਕਮ ਵੀ ਠੀਕ ਵਧੀਆ ਰਹਿੰਦੀ ਹੈ, ਕੋਈ ਉਹ ਉਹ ਨਹੀਂ ਹੈ ਕਿ ਇਨਕਮ ਨਾ ਹੋਵੇ, ਇਨਕਮ ਵੀ ਵਧੀਆ, ਕਿਉਂਕਿ ਮਾਰਕੀਟਿੰਗ ਹੈ, ਕੰਪੀਟੀਸ਼ਨ ਪੂਰਾ ਹੈ।
ਹਾਂਜੀ, ਠੀਕ।
ਠੀਕ ਹੈ, ਕੰਪੀਟੀਸ਼ਨ ਤੁਸੀਂ ਰਹਿਣਾ, ਤੁਹਾਨੂੰ ਆਪਦੇ ਫਰੂਟ ਦੇ ਸਾਈਜ਼ ਉੱਤੇ ਪੂਰਾ ਕੰਮ ਕਰਨਾ ਪਊਗਾ, ਤਾਂ ਤੁਹਾਡਾ ਮਾਲ ਮਾਰਕੀਟ 'ਚ ਨਿਕਲੂਗਾ।
ਤੇ ਮਾਰਕੀਟਿੰਗ ਇਹਦੀ ਹੁੰਦੀ ਕਿਵੇਂ ਜੀ ਫਿਰ?
ਮਾਰਕੀਟਿੰਗ ਐਵੇਂ ਬਾਈ ਹੁਣ ਜਿਵੇਂ ਸਵੇਰੇ ਠੇਕੇਦਾਰ ਮੇਰੇ ਫਾਰਮ 'ਚ ਆ ਜਾਂਦੇ ਨੇ ਕਿਉਂਕਿ ਆਪਣੀ ਕੁਆਲਿਟੀ ਅੱਛੀ ਹੈ ਅਤੇ ਦਸ਼ਮੇਸ਼ ਫਾਰਮ ਦੇ ਨਾਮ 'ਤੇ ਲੋਕ ਇੱਥੇ ਆ ਜਾਂਦੇ ਨੇ।
ਅੱਛਾ ਜੀ।
ਬਾਕੀ ਜਿਵੇਂ ਲਾਗੇ ਛਾਗੇ ਜਿਵੇਂ ਮੰਡੀ ਹੈ ਜਾਂ ਸੂਰਤਗੜ੍ਹ ਹੋ ਗਿਆ, ਅਨੂਪਗੜ੍ਹ ਹੋ ਗਿਆ, ਗੰਗਨਗਰ ਹੋ ਗਿਆ, ਰਾਵਲਾ ਘੜਸਾਣਾ, ਇਸ ਇਸ ਏਰੀਏ 'ਚ ਆਪਣਾ ਮਾਲ ਬਹੁਤ ਜਾਂਦਾ।
ਨਾ ਠੀਕ ਹੈ ਜੀ, ਮਤਲਬ ਇਹਦੀ ਮਾਰਕੀਟਿੰਗ ਦੀ ਦਿੱਕਤ ਕੋਈ ਨਹੀਂ ਆਉਂਦੀ?
ਸ਼ੁਰੂ 'ਚ ਸੀਗੀ ਬਾਈ, ਪਹਿਲਾਂ ਮਾਰਕੀਟਿੰਗ ਕਰਨ ਵਾਸਤੇ ਸਾਨੂੰ ਦੋ ਸਾਲ ਲੱਗੇ ਮਾਰਕੀਟ ਬਣਾਉਣ ਵਾਸਤੇ, ਕਿਉਂਕਿ ਪਹਿਲਾਂ ਤਾਂ ਲੋਕਾਂ ਨੂੰ ਪਤਾ ਨਹੀਂ ਸੀ ਖਜੂਰ ਹੁੰਦੀ ਕੀ ਹੈ।
ਸ਼ੁਰੂ ਸੀਗੀ। ਹਾਂਜੀ ਹਾਂਜੀ
ਜੋ ਸ਼ੁਰੂਆਤ ਹੋਈ, ਮੈਂ ਤਾਂ ਬੀਜ ਨੂੰ ਮੰਡੀ 'ਚ ਲਿਜਾ ਕੇ, ਡੱਬੇ 'ਚ ਲਿਜਾ ਕੇ ਇੱਕ ਇੱਕ ਬੰਦੇ ਨੂੰ ਖਵਾਉਣੀ ਪਈ, ਬਈ ਇਹ ਖਜੂਰ ਹੁੰਦੀ, ਖਾ ਕੇ ਦੇਖੋ।
ਹਾਂਜੀ। ਪਹਿਲਾਂ ਪਤਾ ਹੀ ਨਹੀਂ ਹੋਣਾ।
ਸਾਡੀ ਪਹਿਲਾਂ ਬਈ ਯਕੀਨ ਨਹੀਂ ਮੰਨੋਗੇ, ਪਹਿਲੇ ਸਾਲ ਸਾਡੀ ਖਜੂਰ ਦੀ ਬੋਲੀ ਨਹੀਂ ਲੱਗੀ ਸੀ ਬਾਜ਼ਾਰ 'ਚ।
ਹਾਂਜੀ। ਅੱਛਾ ਜੀ।
ਕਹਿੰਦੇ ਖਜੂਰ ਮਿੱਠਾ ਬਹੁਤ ਹੈ, ਕਹਿੰਦੇ ਬਈ ਇਹ ਤਾਂ ਪੱਚੀ ਰੁਪਏ ਨਹੀਂ ਵਿਕਣਾ। ਉਦੋਂ ਸਾਨੂੰ ਪਤਾ ਸਾਡੇ ਦਿਲ ਤੇ ਕੀ ਬੀਤੀ ਸੀ, ਪਹਿਲੇ ਸਾਲ ਦੀ ਹਕੀਕਤ ਗੱਲ ਹੈ। ਤੇ ਅੱਜ ਅੱਜ ਉਹੀ ਮੰਡੀ ਹੈ, ਵਿਜੇਨਗਰ ਮੰਡੀ, ਅੱਜ ਉਹੀ ਮੰਡੀ ਹੈ, ਉਹੀ ਸਾਡਾ ਫਾਰਮ ਹੈ।
ਕਿਉਂਕਿ ਇੰਨਾ
ਅੱਜ ਔਨ ਡਿਮਾਂਡ ਹੈ ਕਿ ਮਾਲ ਭੇਜੋ।
ਮਤਲਬ ਜਦੋਂ ਕੋਈ ਡਿਮਾਂਡ ਹੁੰਦੀ ਉਦੋਂ ਤੋੜਦੇ ਆ ਇਹਨੂੰ।
ਹਾਂ, ਨਹੀਂ ਹੁਣ ਡਿਮਾਂਡ ਹੋ ਗਈ, ਪਹਿਲਾਂ ਡਿਮਾਂਡ ਨਹੀਂ ਸੀ।
ਅੱਛਾ,
ਪਹਿਲਾਂ ਲੋਕ, ਮੈਂ ਕਹਿੰਦਾ ਪਹਿਲਾਂ ਸਾਡੀ ਬੋਲੀ ਨਹੀਂ ਲੱਗਦੀ ਸੀ ਫਰੂਟ ਦੀ, ਇੰਨੇ ਬੁਰੇ ਹਾਲਾਤ ਸੀਗੇ ਕਿ ਖਜੂਰ ਵੀ ਕੋਈ ਚੀਜ਼ ਹੁੰਦੀ ਹੈ।
ਸਹੀ ਹੈ। ਹਾਂਜੀ,
ਹੁਣ ਡਿਮਾਂਡ ਹੈ ਵੀ ਹੁਣ ਮੰਡੀ ਵਾਲੇ ਕਹਿੰਦੇ ਫੋਨ ਕਰਕੇ ਬਈ ਮਾਲ ਭੇਜੋ, ਇੱਥੇ ਤੁਹਾਡਾ ਮਾਲ ਕੱਢੀਏ, ਲੋਕ ਡਿਮਾਂਡ ਕਰ ਰਹੇ ਤੁਹਾਡੀ।
ਠੀਕ ਹੈ। ਮਤਲਬ ਇਹ ਵੈਰਾਈਟੀ ਮਤਲਬ ਜਿਹੜੀ ਤੁਹਾਡੇ ਕੋਲ ਹੈਗੀ ਕੁਆਲਿਟੀ ਆਪਾਂ ਕਹੀਏ ਤਾਂ ਪੂਰੀ ਘੈਂਟ ਕੁਆਲਿਟੀ ਹੈ ਜੀ, ਵੀ ਕੁਆਲਿਟੀ 'ਚ ਕੋਈ ਦਿੱਕਤ ਨਹੀਂ ਆਉਂਦੀ।
ਸ਼ਾਨਦਾਰ ਕੁਆਲਿਟੀ ਆਪਣੀ, ਕੋਈ ਦਿੱਕਤ ਨਹੀਂ।
ਤੇ ਇਹ ਐਕਸਪੋਰਟ ਵੀ ਹੁੰਦਾ ਜੀ ਕਿ?
ਐਕਸਪੋਰਟ ਬਾਈ ਜੀ, ਜਿਹੜੇ ਗੁਜਰਾਤ ਕੋ ਜਿਹੜੇ ਫਾਰਮ ਹੈ ਖਜੂਰਾਂ ਦੇ, ਉਹ ਕੰਡਲਾ ਪੋਰਟ ਤੋਂ ਐਕਸਪੋਰਟ ਹੋ ਜਾਂਦੇ ਆ।
ਹਾਂਜੀ,
ਅਸੀਂ ਰਹਿ ਗਏ ਬਿਲਕੁਲ ਕੋਨੇ ਤੇ, ਸਾਡੇ ਤੋਂ ਹੁਣ ਪਾਕਿਸਤਾਨ ਸਮਝੋ ਕਿ ਸੱਠ ਕਿਲੋਮੀਟਰ ਹੈ, ਬਾਰਡਰ ਤੇ ਆ ਗਏ।
ਬਾਰਡਰ ਤੇ ਆ ਗਈ।
ਹੁਣ ਬੀਕਾ ਜੈਪੁਰ ਵੀ ਸਾਡੇ ਤੋਂ ਕਰੀਬ ਸਾਢੇ ਚਾਰ ਸੌ ਪੰਜ ਸੌ ਹੈ, ਦਿੱਲੀ ਵੀ ਇੰਨਾ ਪੈ ਜਾਂਦਾ।
ਅੱਛਾ ਜੀ। ਹੂੰ
ਤੇ ਇੱਥੋਂ ਮਾਲ ਚੁੱਕ ਕੇ ਇੰਨੀ ਦੂਰ ਲੈ ਕੇ ਆਉਣਾ, ਉੱਥੇ ਫਿਰ ਸੇਲ ਕਰਨਾ ਪੋਸੀਬਲ ਨਹੀਂ ਹੈ।
ਹੂੰ
ਜਾਂ ਤਾਂ ਗੌਰਮੈਂਟ ਦੀ ਕੋਈ ਪਾਲਿਸੀ ਆ ਜਾਏ ਕਿ ਸਾਨੂੰ ਕੋਈ ਫਾਇਦਾ ਮਿਲ ਜਾਏ, ਕਿਉਂਕਿ ਸਾਡਾ ਫਾਰਮ ਹੈਗਾ ਛੋਟਾ, ਤੇ ਛੋਟਾ ਫਾਰਮਰ ਇੱਥੇ ਆ ਕੇ ਥੋੜਾ ਪਿੱਛੇ ਚਲਾ ਜਾਂਦਾ ਵੀ ਉਹਨੂੰ ਸਪੋਰਟ ਨਹੀਂ ਮਿਲਦੀ ਪ੍ਰੋਪਰ।
ਹੂੰ ਪਿੱਛੇ ਚਲਾ ਜਾਂਦਾ। ਬਾਕੀ ਵੱਡੇ ਫਾਰਮ ਵੀ ਬਹੁਤ ਆ ਜੀ ਇਹਦੇ 'ਚ।
ਵੱਡੇ ਫਾਰਮ ਬਹੁਤ ਹੈਗੇ ਨੇ, ਬਹੁਤ ਵੱਡੇ ਵੱਡੇ ਫਾਰਮ ਹੈ, ਉਹ ਤਾਂ ਫਿਰ ਮਾਲ ਤਾਂ ਫਿਰ ਪ੍ਰੋਪਰ ਕੱਢਦੇ, ਬਲਕ 'ਚ ਕੱਢਦੇ।
ਅੱਛਾ, ਤੇ ਇਹਦੇ ਵਿੱਚ ਲਾਗਤ ਵਗੈਰਾ ਦਾ ਕੀ ਹਿਸਾਬ ਕਿਤਾਬ ਰਹਿੰਦਾ ਜੀ, ਮੰਨ ਲਓ ਸਾਲ ਦਾ ਤੁਹਾਡਾ ਟੋਟਲ ਖਰਚੇ ਖੁਰਚੇ ਲਗਾ ਕੇ ਜੇ ਆਪਾਂ ਕਹੀਏ?
ਨਹੀਂ, ਖਰਚੇ ਖੁਰਚੇ ਕਰਕੇ ਉਹ ਤਾਂ ਵੀ ਬਈ ਨਾ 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 ਕਰਦੇ ਵੀ ਅਸੀਂ ਲਗਭਗ ਸਮਝੋ ਕਿ ਪੰਜ ਛੇ ਦੇ ਲਾਗੇ ਛਾਗੇ ਆਪਾਂ ਬਚਾ ਲੈਂਦੇ।
ਇਹ ਬਾਈ ਜੀ ਮਤਲਬ ਜਿਵੇਂ ਰਾਜਸਥਾਨ 'ਚ ਆਪਾਂ ਖੜੇ ਹਾਂ ਨਾ, ਤੇ ਇੱਥੇ ਜਿਹੜੇ ਨਾਰਮਲ ਆਸੇ-ਪਾਸੇ ਵਾਹਣ ਹੈਗੇ, ਇਹਨਾਂ 'ਚ ਕੀ ਝੋਨਾ ਵਗੈਰਾ ਲੱਗਦਾ ਜੀ?
ਹੂੰ ਹੂੰ ਬਾਈ ਇਹ ਝੋਨੇ ਵਾਲੀ ਜ਼ਮੀਨ ਹੈ ਨਹੀਂ, ਆਹ ਸਾਡੀ ਜ਼ਮੀਨ ਹੈਗੀ ਰੇਤੀਲੀ, ਇੱਥੇ ਝੋਨਾ ਨਹੀਂ ਹੋਊਗਾ, ਬਾਕੀ ਫਸਲਾਂ ਸਭ ਕਰ ਲਓਗੇ।
ਠੀਕ ਹੈ ਜੀ। ਇਹ ਰੇਤਲੀ ਦੇ ਵਿੱਚ ਹੀ ਹੁੰਦਾ ਅਸਲ 'ਚ?
ਨਹੀਂ, ਖਜੂਰ ਤਾਂ ਹਰ ਹਰ ਜ਼ਮੀਨ 'ਚ ਹੋ ਜਾਊਗਾ, ਪਰ ਰੇਤਲੀ 'ਚ ਤਾਂ ਗੌਰਮੈਂਟ ਰਿਕਮੈਂਡ ਕਰਦੇ ਕਿ ਰੇਤ 'ਚ ਆਪਾਂ ਹੋਰ ਕੁਝ ਜ਼ਿਆਦਾ ਪ੍ਰੋਡਕਸ਼ਨ ਹੋਰ ਕੁਝ ਕਰ ਨਹੀਂ ਸਕਦੇ।
ਹਰ ਜ਼ਮੀਨ 'ਚ ਤਾਂ ਇਹ ਇਹ ਹੋ ਸਕਦਾ।
ਖਜੂਰ ਸਭ ਤੋਂ ਵਧੀਆ ਚੱਲਦਾ, ਕਿਉਂਕਿ ਇਹਨੂੰ ਜਿਹੋ ਜਿਹਾ ਮਰਜ਼ੀ ਪਾਣੀ ਦੇ ਦਿਓ, ਖਾਰਾ ਪਾਣੀ ਦੇ ਦਿਓ, ਮਿੱਠਾ ਪਾਣੀ ਦੇ ਦਿਓ, ਸਾਰੇ ਪਾਣੀ ਚੱਲਦੇ ਇਹਨੂੰ, ਸਾਰੇ ਪਾਣੀ ਚੱਲਦੇ ਤੇ ਵਧੀਆ ਪਲਾਂਟ ਚੱਲਦੇ, ਕੋਈ ਦਿੱਕਤ ਨਹੀਂ ਆਉਂਦੀ।
ਅੱਛਾ, ਸਾਰੇ ਪਾਣੀ ਚੱਲਦਾ। ਅੱਛਾ ਅੱਛਾ। ਤੇ ਇਹਦੇ ਵਿੱਚ ਹੋਰ ਕੋਈ ਫਸਲ ਤਾਂ ਨਹੀਂ ਹੁੰਦੀ ਜਿਵੇਂ ਆ ਵਿਚਾਲੇ ਜਗ੍ਹਾ ਹੈਗੀ?
ਹਾਂਜੀ ਬਾਈ, ਕੀ ਹੈ ਕਿ ਇਹਦੀ ਜਿਹੜੀ ਜੜ੍ਹਾਂ ਹੈ ਨਾ, ਉਹ ਸਾਧੂ ਦੀ ਜਟਾਂ ਵਾਂਗ ਆਪਸ ਵਿੱਚ ਉਲਝੀਆਂ ਹੋਈਆਂ ਤੇ ਉੱਪਰ ਹੀ ਨੇ, ਤਾਂ ਕਰਕੇ ਜਾਲ ਬਣਿਆ ਹੈ, ਤੇ ਜਿੱਥੇ ਟੋਆ ਮਾਰੋਗੇ ਤੁਹਾਨੂੰ ਜੜ੍ਹ ਹੀ ਨਿਕਲੂਗੀ, ਉਹ ਫਸਲ ਨੂੰ ਚੱਲਣ ਨਹੀਂ ਦਿੰਦੀ।
ਅੱਛਾ ਜੀ। ਅੱਛਾ, ਪੂਰਾ ਜਾਲ ਬੁਣਿਆ ਹੋਇਆ।
ਮੈਂ ਹੁਣ ਐਵੇਂ ਜਿਵੇਂ ਟਰੈਕਟ- ਹੁਣ ਇੱਥੇ ਜ਼ਮੀਨ ਤਿਆਰ ਕਰਨੀ ਵੀ ਤੁਹਾਨੂੰ ਦੋਹਰਾ ਹੋ ਜਾਊਗਾ ਕਿਉਂਕਿ ਪੱਤੇ ਬਹੁਤ ਨੀਵੇਂ ਹੈ, ਠੀਕ ਹੈ, ਖਰਚਾ ਜ਼ਿਆਦਾ ਹੋ ਜਾਂਦਾ, ਪ੍ਰੋਡਕਸ਼ਨ ਹੁੰਦੀ ਨਹੀਂ, ਤਾਂ ਕਰਕੇ ਫਸਲ ਐਸ ਏਜ 'ਚ ਆ ਕੇ ਹੁਣ ਫਸਲ ਕਰਨੀ ਬਹੁਤ ਔਖੀ ਹੈ।
ਅੱਛਾ। ਹੂੰ ਹੂੰ ਇਹ ਵੀ ਗੱਲ ਆ। ਤੇ ਵੈਸੇ ਵੀ ਜਿਵੇਂ ਮੰਨ ਲਓ ਪੰਜਾਬ ਦੇ ਵਿੱਚ ਕਿਸੇ ਨੇ ਕਰਨਾ, ਉਹ ਵੀ ਕਰ ਸਕਦੇ ਆ, ਕੋਈ ਕਿਸਾਨ ਵੀਰ ਕਰਨਾ ਚਾਹੁੰਦਾ?
ਹਾਂ, ਕਰ ਸਕਦੇ ਤੁਸੀਂ, ਟਰਾਈ ਕਰੋ। ਅਸੀਂ ਤਾਂ ਕਹਿੰਦੇ ਬਾਗਬਾਨੀ ਬੰਨੇ ਆਓ ਕਰੋ, ਕਿਉਂਕਿ ਹੁਣ ਪੰਜਾਬ 'ਚ ਤਾਂ ਫਸਲਾਂ ਬਹੁਤ ਚੱਕਦੇ, ਤਿੰਨ ਤਿੰਨ ਚਾਰ ਚਾਰ ਫਸਲਾਂ ਚੱਕਦੇ, ਠੀਕ ਹੈ, ਤੇ ਜ਼ਮੀਨ ਵੀ, ਜ਼ਮੀਨ ਦਾ ਵੀ ਹੁਣ ਕਿੰਨਾ ਆਪਾਂ ਜੋੜ ਲਵਾਈ ਜਾਂਦੇ ਲੱਗ ਰਿਹਾ ਹੈਗਾ, ਠੀਕ ਹੈ ਨਾ।
ਅੱਛਾ। ਹੂੰ ਬਿਲਕੁਲ।
ਤੇ ਤੁਸੀਂ ਇਸ ਬੰਨੇ ਵੀ ਆ ਸਕਦੇ ਹੋ, ਕਰ ਸਕਦੇ ਕੰਮ।
ਇੱਧਰ ਫਿਰ ਜਿਵੇਂ ਪਾਣੀ ਪੂਣੀ ਆਈ, ਜਿਵੇਂ ਇੱਥੇ ਤੁਸੀਂ ਕਿਹੜਾ ਪਾਣੀ ਲਾਉਣਾ, ਧਰਤੀ ਵਾਲਾ?
ਅਸੀਂ ਧਰਤੀ ਦਾ ਪਾਣੀ ਲਾਉਂਦੇ ਹਾਂ, ਨਹਿਰੀ ਪਾਣੀ ਵੀ ਲਾਉਂਦੇ ਹਾਂ, ਸਾਰੇ ਪਾਣੀ ਲਾਉਂਦੇ ਅਸੀਂ।
ਤੇ ਵਿੱਚ ਇਹਦੇ ਚ ਹੋਰ ਜੇ ਆਪਾਂ ਜਿਵੇਂ ਖਾਦ ਖੁਰਾਕ ਦੀ ਗੱਲ ਕਰੀ ਤਾਂ ਕੀ ਪੈਂਦੀ ਹੈ?
ਬਾਈ ਅਸੀਂ ਕੁਛ ਨਹੀਂ ਪਾਉਂਦੇ, ਮੈਂ ਤਾਂ ਕਦੀ ਯੂਰੀਆ ਡੀ ਪੀ ਦੱਸ ਨਹੀਂ ਪਈ ਬੂਟਿਆਂ 'ਚ, ਕੁਛ ਨਹੀਂ ਪਾਉਂਦੇ।
ਕੁਛ ਵੀ ਨਹੀਂ ਪਾਉਂਦਾ, ਅੱਧਾ ਹੀ ਹੋ ਜਾਂਦਾ।
ਸਾਡਾ ਸਾਡਾ ਪਿਓਰ ਆਰਗੈਨਿਕ ਹੈ। ਉਧਰ ਮੇਰਾ ਖੱਡੇ ਬਣਾ ਰੱਖੇ ਸੀ ਦੋ ਰੂੜੀ ਦੇ, ਰੂੜੀ ਅਸੀਂ ਇਹ 'ਚ ਪਾਉਂਦੇ, ਇੱਧਰ ਮੇਰਾ ਡੀਕੰਪੋਜ਼ਰ ਪਲਾਂਟ ਹੈ, ਡੀਕੰਪੋਜ਼ਰ ਇਹਨਾਂ ਬੂਟਿਆਂ 'ਚ ਪਾਉਂਦੇ, ਅਸੀਂ ਕੁਛ ਨਹੀਂ ਪਾਉਂਦੇ ਹੋਰ ਕੁਛ, ਸਾਰਾ ਆਰਗੈਨਿਕ ਹੈ ਮੇਰਾ, ਟੋਟਲ ਆਰਗੈਨਿਕ ਹੈ।
ਹੂੰ ਹੂੰ ਅੱਛਾ, ਹੋਰ ਕੁਛ ਨਹੀਂ, ਸਾਰਾ ਆਰਗੈਨਿਕ ਹੈ। ਤੇ ਇਹ ਕੀ ਰੇਟ ਵਿਕਦਾ ਬਾਈ ਜੀ ਖਜੂਰ ਵੈਸੇ ਤੁਹਾਡੇ ਕੋਲੋਂ?
ਬਾਈ ਸਾਡੇ ਕੋਲੋਂ ਤਾਂ ਇੱਕ ਸੌ ਵੀਹ ਰੁਪਏ, ਇੱਕ ਸੌ ਤੀਹ, ਇੱਕ ਸੌ ਚਾਲੀ ਐਵੇਂ ਜਾਂਦਾ।
ਠੀਕ ਹੈ,
ਠੇਕੇਦਾਰ ਹੈ ਉਹ ਇਸ ਸਾਲੋਂ ਪਚਾਸੀ ਰੁਪਏ ਕਿਲੋ ਹੋਲਸੇਲ, ਜਿੰਨੇ ਦੋ ਤਿੰਨ ਕੁਇੰਟਲ, ਚਾਰ ਕੁਇੰਟਲ, ਪੰਜ ਕੁਇੰਟਲ ਮਾਲ ਚੱਕਣਾ, ਉਹ ਪਚਾਸੀ ਪਚਾਸੀ ਰੁਪਏ ਹਿਸਾਬ ਨਾਲ ਮਾਲ ਚੱਕਦੇ, ਅੱਡ ਅੱਡ ਰੇਟ ਹੈ।
ਅੱਛਾ, ਠੀਕ ਠੀਕ ਹੈ। ਤੇ ਤੁਹਾਡਾ ਆਲ ਰਾਜਸਥਾਨ ਦੇ ਵਿੱਚ ਆਉਂਦਾ ਜੀ ਖਜੂਰ?
ਹਾਂਜੀ, ਨਹੀਂ ਨਹੀਂ, ਮੇਰੇ ਤਾਂ ਲਾਗੇ ਛਾਗੇ ਜਿਹੜੀ ਮੰਡੀ ਉਹ ਏਰੀਆ ਕਵਰ ਹੋ ਰਿਹਾ, ਕਿਉਂਕਿ ਛੋਟਾ ਫਾਰਮ ਹੈ, ਜ਼ਿਆਦਾ ਦੂਰ ਅਸੀਂ ਪਹੁੰਚ ਕਰ ਨਹੀਂ ਸਕਦੇ।
ਅੱਛਾ, ਤੇ ਜੇ ਅੱਛਾ ਪਹੁੰਚ ਇਹ ਕੀ ਮਤਲਬ ਕੋਈ ਦਿੱਕਤ ਹੁੰਦੀ ਹੈ ਜੇ ਮੰਨ ਲਓ ਦੋ ਦਿਨ ਲੱਗਦੇ ਆ ਪਹੁੰਚਣ ਤੇ, ਖਰਾਬ ਹੋ ਜਾਂਦੀ ਹੈ?
ਫਰੂਟ ਦੀ ਲਾਈਫ ਘੱਟ ਹੈ ਇਹਦੀ। ਇਹ ਜਿਵੇਂ ਫਰੂਟ ਕੱਟੇ ਬਾਅਦ ਦੋ ਜਾਂ ਤਿੰਨ ਦਿਨ ਕੱਢੂਗਾ, ਤੋਂ ਬਾਅਦ ਫਿਰ ਕਾਲਾ ਹੋਣਾ ਸ਼ੁਰੂ ਹੋ ਜਾਊਗਾ। ਕਾਲੇ ਮੀਨਸ ਕਿ ਗਲੂਗਾ ਤਾਂ ਸੀ ਪਰ ਮਿੱਠਾ ਜ਼ਿਆਦਾ ਹੋ ਜਾਊਗਾ, ਠੀਕ ਹੈ।
ਅੱਛਾ
ਮਿੱਠਾ ਇਹ ਖਜੂਰ ਦਾ ਉਲਟਾ ਕੰਮ ਹੈ, ਜਿੰਨੀ ਗਲੂਗੇ ਉਨੀ ਮਿੱਠੀ ਹੋਊਗੀ।
ਅੱਛਾ,
ਦੂਸਰਾ ਫਰੂਟ ਗਲ ਕੇ ਖਰਾਬ ਹੋ ਜਾਂਦਾ, ਇਹ ਗਲ ਕੇ ਹੋਰ ਮਿੱਠਾ ਹੋਊਗਾ।
ਹੂੰ,
ਤੇ ਮਾਰਕੀਟ 'ਚ ਇਹ ਐਵੇਂ ਕਿ ਗਲ ਕੇ ਖਰਾਬ ਹੋ ਗਿਆ, ਤਾਂ ਉਹ ਚੀਜ਼ ਹਜੇ ਲੋਕਾਂ ਨੂੰ ਸਮਝਾਉਣ 'ਚ ਹਜੇ ਟਾਈਮ ਲੱਗੂਗਾ।
ਖਰਾਬ ਹੋ ਗਿਆ। ਤੇ ਜੇ ਮੰਨ ਲਓ ਕੋਈ ਪੰਜਾਬ ਤੋਂ ਆਪਣਾ ਕੋਈ ਵੀਰ ਕੋਈ ਇਹਦੋਂ ਮੰਗਾਉਣਾ ਹੀ ਚਾਹੁੰਦਾ ਹੈ, ਅੱਗੇ ਸਪਲਾਈ ਕਰਨੀ ਚਾਹੁੰਦਾ ਹੈ, ਵੇਚਣਾ ਚਾਹੁੰਦਾ ਹੈ, ਤੇ ਉਹ ਹੋ ਸਕਦਾ, ਤੇ ਉਹ ਖਰਾਬ ਨਹੀਂ ਹੁੰਦਾ ਇੰਨਾ ਟਾਈਮ?
ਹਾਂ ਹਾਂ, ਉਹ ਟਰਾਂਸਪੋਰਟ, ਹਾਂ ਉਹ ਮਾਲ ਪਹੁੰਚਾ ਦਾਂਗੇ ਉਹਨਾਂ ਕੋਲ, ਕੋਈ ਦਿੱਕਤ ਨਹੀਂ। ਅਸੀਂ ਸ਼ਾਮ ਨੂੰ ਮਾਲ ਕੱਟਾਂਗੇ, ਸਵੇਰੇ ਉਹਦੇ ਕੋਲ ਮਾਲ ਪਹੁੰਚ ਜਾਊਗਾ ਬੰਦੇ ਕੋਲ।
ਤਾਂ ਅੱਗੇ ਫਿਰ ਉਹਨੂੰ ਮਤਲਬ ਡੀਫਰੀਜ਼ ਕਰਨਾ ਪਿਆ ਕਰੂਗਾ
ਨਹੀਂ, ਫਰਿੱਜ ਦੀ ਲੋੜ ਨਹੀਂ, ਤੁਸੀਂ ਸਿੱਧਾ ਅਸੀਂ ਗੁੱਛੇ ਸਮੇਤ ਦੇਵਾਂਗੇ ਨਾ, ਦਾਣਾ ਤੋੜ ਕੇ ਦੇਵਾਂਗੇ ਉਹ ਜਲਦੀ ਖਰਾਬ ਹੋਊਗਾ, ਜੇ ਗੁੱਛੇ ਸਮੇਤ ਦੇਵਾਂਗੇ ਫਿਰ ਦਾਣਾ ਛੇਤੀ ਖਰਾਬ ਨਹੀਂ ਹੋਊਗਾ।
ਫਿਰ? ਅੱਛਾ, ਵੀ ਜੇ ਕੋਈ ਪੰਜਾਬ ਦਾ ਵੀਰ ਤੁਹਾਡੇ ਨਾਲ ਜੁੜ ਕੇ ਕੰਮ ਕਰਨਾ ਚਾਹੁੰਦਾ ਹੈ, ਚਲੋ ਤੁਹਾਡਾ ਵੀ ਫਾਇਦਾ ਹੋਊ, ਉਹਨਾਂ ਦਾ ਵੀ ਹੋਊ।
ਆ ਵੀ ਆ ਵੀ ਫਰਕ ਹੈ ਇਹਦਾ। ਹਾਂ, ਅਸੀਂ ਜਿੰਨਾ ਉਹ ਜਿੰਨਾ ਮਾਲ ਉਹ ਡਿਮਾਂਡ ਕਰਨਗੇ, ਕੁਇੰਟਲ, ਚਾਰ ਕੁਇੰਟਲ, ਪੰਜ ਕੁਇੰਟਲ, ਉਹ ਅਸੀਂ ਗੁੱਛੇ ਕੱਟ ਕੇ ਉਹਨੂੰ ਦੇਵਾਂਗੇ, ਤਾਂ ਕਿ ਬੰਦੇ ਕੋਲ ਦੋ ਦਿਨ ਤਿੰਨ ਦਿਨ ਵੀ ਗੁੱਛਾ ਪਿਆ ਰਹੇ ਤਾਂ ਖਰਾਬ ਨਹੀਂ ਹੋਊਗਾ, ਕੱਲਾ ਦਾਣਾ ਖਰਾਬ ਹੋ ਜਾਊਗਾ।
ਓਕੇ। ਤੇ ਇਹ ਫਿਰ ਪੰਜਾਬ ਦੇ ਵਿੱਚ ਮਤਲਬ ਜੇ ਕੋਈ ਖਰੀਦਣਾ ਚਾਹੁੰਦਾ ਤਾਂ ਖਰੀਦ ਸਕਦਾ, ਉਹਨੂੰ ਵੀ ਫਾਇਦਾ ਹੋਊਗਾ, ਵਿਕੂਗਾ ਵੀ, ਫਾਇਦੇ ਹੁੰਦੇ ਹੋਣਗੇ ਫਿਰ।
ਹਾਂ, ਤਾਂ ਕੋਈ ਦਿੱਕਤ ਨਹੀਂ, ਪ੍ਰੋਪਰ ਵਿਕੂਗਾ, ਕੋਈ ਦਿੱਕਤ ਨਹੀਂ ਹੈ। ਮੇਰੇ ਕਈ ਕਸਟਮਰ ਹੈ ਪੰਜਾਬ ਦੇ ਜਿਹੜੇ ਸਪੈਸ਼ਲ ਮੇਰੇ ਤੋਂ ਮੰਗਵਾਉਂਦੇ, ਉਹਨਾਂ ਨੂੰ ਅਸੀਂ ਬੱਸਾਂ 'ਤੇ, ਜਿਵੇਂ ਚੰਡੀਗੜ੍ਹ ਹੈ, ਉਹਨੂੰ ਬੱਸ 'ਤੇ ਸਮਾ ਮਾਲ ਅਸੀਂ ਭੇਜਦੇ ਹਾਂ ਵੀ ਇੰਨਾ ਸਮਾਨ ਤੁਹਾਡਾ ਭੇਜ ਦਿਓ, ਤੁਸੀਂ ਰਿਸੀਵ ਕਰ ਲਓ।
ਅੱਛਾ, ਇਹਦੇ ਫਾਇਦੇ ਕੀ ਹੁੰਦੇ ਵੈਸੇ ਖਜੂਰ ਦੇ ਸਰੀਰ ਨੂੰ ਚੰਗੇ ਫਾਇਦੇ ਹੁੰਦੇ?
ਹਾਂ, ਬਹੁਤ ਫਾਇਦੇ ਭਾਜੀ ਇਹ 'ਚ, ਪ੍ਰੋਟੀਨ, ਵਿਟਾਮਿਨਸ, ਕਾਰਬੋਹਾਈਡਰੇਟਸ, ਬਹੁਤ ਚੀਜ਼ਾਂ ਨੇ। ਸ਼ੂਗਰ ਅਥਾਹ ਹੈ, ਬਹੁਤ ਮਿੱਠਾ ਹੈ।
ਅੱਛਾ,
ਸ਼ੂਗਰ ਪੇਸ਼ੈਂਟ ਨਹੀਂ ਖਾਵੇ, ਕੈਂਸਰ ਪੇਸ਼ੈਂਟ ਜ਼ਰੂਰ ਖਾਵੇ, ਕਿਉਂਕਿ ਕੈਂਸਰ ਪੇਸ਼ੈਂਟ ਵਾਸਤੇ ਬਹੁਤ ਵਧੀਆ, ਗਰਮ ਹੁੰਦੀ ਹੈ, ਸੈੱਲ ਉਹਦੇ ਬਹੁਤ ਜਲਦੀ ਮਤਲਬ ਕਿ ਅੱਗੇ ਨਹੀਂ ਵੱਧਦੇ।
ਹੂੰ, ਠੀਕ ਹੈ, ਅੱਛਾ,
ਹਾਂ, ਹੈਲਦੀ ਬਹੁਤ ਹੈ। ਤੁਸੀਂ ਦਸ ਬਾਰਾਂ ਦਾਣੇ ਖਾ ਲਓ, ਤੁਹਾਨੂੰ ਭੁੱਖ ਨਹੀਂ ਲੱਗੂਗੀ।
ਹੂੰ, ਇਹ ਵੀ ਗੱਲ।
ਆਹ ਚੀਜ਼ਾਂ ਨੇ।
ਸੋ ਬਹੁਤ ਬਹੁਤ ਧੰਨਵਾਦ ਬਾਈ ਜੀ, ਹਨਾ, ਸ਼ੁਕਰੀਆ ਜੀ।
Thank you, ਸਤਿ ਸ਼੍ਰੀ ਅਕਾਲ ਬਾਈ।
ਤੇ ਵੈਸੇ ਤੁਸੀਂ ਪਹਿਲਾਂ ਪੰਜਾਬ ਤੋਂ ਬਿਲੋਂਗ ਕਰਦੇ ਹੋ ਹਨਾ?
ਵੀ ਬਾਈ ਮੇਰਾ ਜਨਮ ਮੇਰਾ ਜਨਮ ਤਾਂ ਵਿਜੇਨਗਰ ਦਾ ਹੀ ਹੈ, ਠੀਕ ਹੈ।
ਪਹਿਲਾਂ ਪਹਿਲਾਂ ਤੋਂ? ਅੱਛਾ, ਵਿਜੇ ਨਗਰ ਦਾ ਹੀ ਹੈ, ਠੀਕ ਹੈ, ਪਰ ਬੋਲ ਪੰਜਾਬੀ ਰਹੇ ਹਨਾ?
ਹੁਣ ਹੈ ਪੰਜਾਬੀ, ਸਾਡੇ ਦਾਦੇ ਤਾਂ ਪੰਜਾਬ ਸਾਈਡ ਦੇ ਨੇ, ਹਾਂ, ਬਜ਼ੁਰਗ ਸਾਡੇ ਉੱਧਰ ਦੇ ਨੇ, ਪਰ ਸਾਡਾ ਹੁਣ ਜਨਮ ਜਿਵੇਂ ਇੱਧਰ ਦਾ ਹੈ, ਹੁਣ ਇੱਧਰ ਦੇ ਹੋ ਗਏ, ਰਾਜਸਥਾਨ ਦੇ ਵਾਸੀ ਹੋ ਗਏ ਅਸੀਂ ਹੁਣ।
ਠੀਕ ਹੈ, ਠੀਕ ਹੈ, ਠੀਕ ਹੈ, ਧੰਨਵਾਦ ਬਾਈ। ਤੇ ਬਹੁਤ ਚੰਗਾ ਲੱਗਿਆ ਬਈ ਮਿਲ ਕੇ। ਤੇ ਬਾਕੀ ਬਈ ਵੀਡੀਓ ਦੇ ਵਿੱਚ ਲਗਭਗ ਅਸੀਂ ਕੋਸ਼ਿਸ਼ ਕੀਤੀ ਵੀ ਸਾਰੀ ਜਾਣਕਾਰੀ ਦਈ ਹੈ ਨਾ, ਕਿਉਂਕਿ ਖਜੂਰਾਂ ਦੇ ਬਾਗ ਦੇ ਵਿੱਚ ਮੈਂ ਪਹਿਲੀ ਵਾਰੀ ਆਇਆ ਸੀਗਾ ਤੇ ਬਹੁਤ ਵਧੀਆ ਲੱਗਿਆ। ਆਪਾਂ ਵਿਜੇ ਨਗਰ ਖੜ੍ਹੇ ਹਾਂ, ਪੰਜਾਬ ਤੋਂ ਢਾਈ ਸੌ ਕਿਲੋਮੀਟਰ ਦੂਰ ਹੈ, ਤੇ ਟੈਂਪਰੇਚਰ ਵੀ ਲਗਭਗ ਆਪਣੇ ਬਰਾਬਰ ਜਿਹੀ ਹੈ ਮੇਰੇ ਖਿਆਲ, ਹਿਊਮਿਡਿਟੀ ਹੁਮਸ ਇਹ ਤੋਂ ਘੱਟ ਹੈਗੀ। ਤੇ ਬਾਕੀ ਜਾਣਕਾਰੀ ਕਿਵੇਂ ਲੱਗੀ ਕਮੈਂਟ ਕਰਕੇ ਦੱਸ ਦਿਓ, ਆਪਣੀ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਆਪਾਂ ਨੂੰ ਫੋਲੋ ਕਰਨਾ ਨਾ ਭੁੱਲਿਓ। YouTube ਤੇ ਦੇਖ ਰਹੇ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ।